ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ lala lajpat rai ਤੇ ਲੇਖ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। lala lajpat rai ਭੂਮਿਕਾ। ਭਾਰਤ ਦੇ ਸੁਤੰਤਰਤਾ ਸੰਗਰਾਮ ਦੀ ਕਹਾਣੀ ਬਹੁਤ ਲੰਬੀ ਹੈ। ਬਹੁਤ ਸਾਰੇ ਦੇਸ਼ ਭਗਤਾਂ ਨੇ ਆਪਣੀ ਜਾਨ ਦੇਸ਼ ਤੋਂ ਵਾਰ ਦਿੱਤੀ। ਉਹਨਾਂ ਨੇ ਸੁਤੰਤਰਤਾ ਦਾ ਨਾਅਰਾ ਬੁਲੰਦ ਕੀਤਾ। ਇਹਨਾਂ ਦੇਸ਼ ਭਗਤਾਂ ਵਿੱਚ lala lajpat rai ਦਾ ਉੱਘਾ ਨਾਂ ਹੈ। ਜਨਮ ਅਤੇ ਬਚਪਨ। lala lajpat rai ਦਾ ਜਨਮ 1865 ਈਸਵੀ ਨੂੰ ਢੁੱਡੀਕੇ ਵਿਖੇ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਸਾਹਸ, ਸਮਝ ਅਤੇ ਮਿਲਾਪੜਾ ਸੁਭਾਅ ਆਪ ਨੂੰ ਵਿਰਸੇ ਵਿੱਚ ਆਪਣੇ ਦਾਦਾ ਜੀ ਤੋਂ ਮਿਲਿਆ, ਜਦਕਿ ਦਾਨ, ਪ੍ਰਾਹੁਣਾਚਾਰੀ ਅਤੇ ਉਦਾਰਤਾ ਮਾਤਾ ਜੀ ਤੋਂ ਮਿਲੀ। ਧਾਰਮਿਕ ਵਿਚਾਰ, ਵਿੱਦਿਆ ਤੇ ਦੇਸ਼ ਭਗਤੀ ਦੇ ਭਾਵ ਆਪ ਨੂੰ ਆਪਣੇ ਪਿਤਾ ਮੁਨਸ਼ੀ ਰਾਧੇ ਕ੍ਰਿਸ਼ਨ ਤੋਂ ਮਿਲੇ। ਗਰੀਬੀ ਕਾਰਨ ਆਪ ਵਿਧੀਪੂਰਵਕ ਪੜ੍ਹਾਈ ਨਾ ਕਰ ਸਕੇ, ਫਿਰ ਵੀ ਆਪ ਨੇ ਮੈਟ੍ਰਿਕ ਅਤੇ ਵਕਾਲਤ ਦੀ ਪੜ੍ਹਾਈ ਕਰ ਲਈ। ਦੇਸ਼ ਭਗਤੀ। ਉੱਭਰਦੀ ਜਵਾਨੀ ਵਿੱਚ ਸਵਾਮੀ ਦਇਆਨੰਦ ਤੋਂ ਪ੍ਰਭਾਵਿਤ ਹੋ ਕੇ lala lajpat rai ਨੇ ਸੇਵਾ ਦਾ ਪ੍ਰਣ ਕੀਤਾ। ਦੇਸ਼ ਭਗਤੀ ਦਾ ਪਹਿਲਾ ਪਾਠ ਉਹਨਾਂ ਨੂੰ ਆਰੀਆ ਸਮਾਜ ਨੇ ਪੜ੍ਹਾਇਆ। ਸਾਲਾਂ ਤੱਕ ਆਰੀਆ ਸਮਾਜ ਉਹਨਾਂ ਦੀ ਕਰਮ ਭੂਮੀ ਬਣੀ ਰਹੀ। ਉਹਨਾਂ ਨੇ ਰਾਸ਼ਟਰ ਨਿਰਮਾਣ ਨੂੰ ਆਪਣਾ ਟੀਚਾ ਬਣਾ ਲਿਆ। ਆਜ਼ਾਦੀ ਦੇ ਘੋਲ ਵਿੱਚ ਹਿੱਸਾ। ਆਪ ਨੇ ਆਜ਼ਾਦੀ ਦੇ ਘੋਲ ਵਿੱਚ ਹਿੱਸਾ ਲਿਆ। 1899 ਈਸਵੀ ਵਿੱਚ ਲਾਰਡ ਕਰਜ਼ਨ ਭਾਰਤ ਦਾ ਵਾਇਸਰਾਏ ਬਣ ਕੇ ਆਇਆ। ਭਾਰਤੀ ਭਾਵਨਾਵਾਂ ਨੂੰ ਠੇਸ ਦੇ ਆਸ਼ੇ ਨਾਲ ਬੰਗਾਲ ਦਾ ਬਟਵਾਰਾ ਹਿੰਦੂ ਮੁਸਲਮਾਨਾਂ ਵਿੱਚ ਭੇਦ 'ਤੇ ਆਧਾਰਿਤ ਹੋਇਆ। ਇਸ ਬਟਵਾਰੇ ਨੇ ਚਿੰਗਾਰੀ ਦਾ ਕੰਮ ਕੀਤਾ। ਪੰਜਾਬ ਵਿੱਚ ਇਸ ਅੰਦੋਲਨ ਦੀ ਵਾਗਡੋਰ lala lajpat rai ਦੇ ਹੱਥ ਵਿੱਚ ਸੀ। ਆਜ਼ਾਦੀ ਦੀ ਲੜਾਈ ਲਈ ਲੋਕ ਚੇਤਨਾ ਪੈਦਾ ਕਰਦੇ, ਦੁਖੀਆਂ ਦੀ ਸਹਾਇਤਾ ਅਤੇ ਸਿੱਖਿਆ ਦਾ ਪ੍ਰਚਾਰ ਕਰਦੇ ਆਪ ਕਈ ਵਾਰ ਜੇਲ੍ਹ ਗਏ। ਕਿਸਾਨ ਅੰਦੋਲਨ ਦੀ ਪੈਰਵੀ ਕਰਦਿਆਂ lala lajpat rai ਅਤੇ ਅਜੀਤ ਸਿੰਘ ਨੂੰ ਦੇਸ਼ ਨਿਕਾਲਾ ਦਿੱਤਾ ਗਿਆ। ਲਾਠੀਚਾਰਜ ਅਤੇ ਮੌਤ। ਗੁਲਾਮ ਭਾਰਤ ਦੀ ਕਿਸਮਤ ਦੇ ਫੈਸਲੇ ਲਈ ਅੰਗਰੇਜ਼ਾਂ ਨੇ ਸਾਈਮਨ ਦੀ ਪ੍ਰਧਾਨਗੀ ਹੇਠ ਇੱਕ ਕਮਿਸ਼ਨ 30 ਅਕਤੂਬਰ 1928 ਨੂੰ ਲਾਹੌਰ ਭੇਜਿਆ। ਲਾਲਾ ਜੀ ਨੇ ਕਾਲੀਆਂ ਝੰਡੀਆਂ ਨਾਲ ਜਲੂਸ ਕੱਢਿਆ ਅਤੇ ਸਾਈਮਨ ਵਾਪਸ ਜਾਓ ਦੇ ਨਾਅਰੇ ਲਾਏ। ਨਤੀਜੇ ਵਜੋਂ ਆਪ ਪੁਲਿਸ ਦੀਆਂ ਡਾਂਗਾਂ ਦਾ ਸ਼ਿਕਾਰ ਹੋ ਗਏ। ਲਾਠੀ ਚਾਰਜ ਵਾਲੀ ਰਾਤ ਮੇਰੀ ਦਰਵਾਜ਼ੇ ਦੇ ਬਾਹਰ ਹੋਈ ਸਭਾ ਨੂੰ ਸੰਬੋਧਨ ਕਰਦਿਆਂ ਜ਼ਖਮੀ ਸ਼ੇਰ ਗਰਜਿਆ, "ਸਾਡੇ ਉੱਤੇ ਕੀਤਾ ਲਾਠੀ ਦਾ ਇੱਕ ਇੱਕ ਵਾਰ ਬ੍ਰਿਟਿਸ਼ ਸਾਮਰਾਜ ਦੇ ਕਫ਼ਨ ਵਿੱਚ ਕਿੱਲ ਦਾ ਕੰਮ ਕਰੇਗਾ।" ਅੰਤ 17 ਨਵੰਬਰ 1928 ਨੂੰ ਮਹਾਨ ਦੇਸ਼ ਭਗਤ ਆਜ਼ਾਦੀ ਦੀ ਸ਼ਮ੍ਹਾ ਵਿੱਚ ਭਸਮ ਹੋ ਗਿਆ। ਸਾਰਾਂਸ਼: lala lajpat rai ਸੱਚਮੁੱਚ ਆਜ਼ਾਦੀ ਦੇ ਪਰਵਾਨੇ ਸਨ। ਵਿਦਵਤਾ ਅਤੇ ਤਿਆਗ ਦੀ ਮਿਸਾਲ ਨਾਲ ਆਪ ਨੇ ਇੱਕ ਪਾਸੇ ਗੋਰਿਆਂ ਦੇ ਦਿਲਾਂ ਵਿੱਚ ਤਰਥੱਲੀ ਮਚਾ ਰੱਖੀ, ਦੂਸਰੇ ਪਾਸੇ ਆਪਣੀਆਂ ਲਿਖਤਾਂ ਅਤੇ ਭਾਸ਼ਣਾਂ ਰਾਹੀਂ ਭਾਰਤੀ ਨੌਜਵਾਨਾਂ ਵਿੱਚ ਅਜਿਹਾ ਜਜ਼ਬਾ ਪੈਦਾ ਕਰ ਦਿੱਤਾ, ਜਿਸ ਕਾਰਨ ਆਜ਼ਾਦੀ ਦੇ ਘੋਲ ਨੂੰ ਲੰਬੇ ਸਮੇਂ ਤੱਕ ਲਟਕਾਉਣਾ ਮੁਸ਼ਕਿਲ ਹੋ ਗਿਆ। ਆਪ ਦੀ ਵਿਲੱਖਣ ਬੌਧਿਕਤਾ, ਦ੍ਰਿੜਤਾ, ਨਿਡਰਤਾ, ਕੁਰਬਾਨੀ, ਤਿਆਗ ਅਤੇ ਦੇਸ਼ ਭਗਤੀ ਦੀ ਉਦਾਹਰਨ ਦੁਨੀਆ ਦੇ ਇਤਿਹਾਸ ਵਿੱਚ ਲਾਸਾਨੀ ਹੈ। ਤਾਂ ਇਹ ਸੀਗਾ ਲੇਖ lala lajpat rai ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।